ਇੱਕ ਪਿੰਡ ਬਹੁਤ ਜ਼ਿਆਦਾ ਵਹਿਮੀਆਂ ਦਾ ਪਿੰਡ ਸੀ। ਉਸ ਪਿੰਡ ਦੇ ਵਿੱਚ ਇੱਕ ਸਾਧੂ ਰਹਿੰਦਾ ਸੀ। ਉਹ ਸਾਧੂ ਦਾ ਇੱਕ ਉਹਨਾਂ ਨੂੰ ਬਚਨ ਕਿਹਾ ਹੋਇਆ ਸੀ ਵੀ ਜੋ ਵੀ ਕੰਮ ਕਰਨਾ ਮੇਰੇ ਪੁੱਛੇ ਬਿਨਾਂ ਨਹੀਂ ਕਰਨਾ। ਪਿੰਡ 'ਚ ਨਲਕਾ ਲੱਗਣਾ ਤਾਂ ਵੀ ਉਹਨਾਂ ਨੇ ਬਾਬੇ ਕੋਲੇ ਜਾਣਾ। ਕੋਈ ਵੀ ਯਾਨੀ ਕੰਮ ਕਰਨਾ, ਸਾਰਾ ਕੰਮ ਬਾਬੇ ਤੋਂ ਗੁੜ ਕਰਵਾ ਕੇ ਹੀ ਹੁੰਦਾ ਸੀ। ਕਹਿਣਾ ਵੀ ਬਾਬੇ ਤੋਂ ਗੁੜ ਕਰਵਾ ਕੇ ਲੈ ਕੇ ਆਓ ਤਾਂ ਇਹ ਕੰਮ ਹੋਊਗਾ। ਇੱਕ ਕਿਸੇ ਦੀ ਪੜ੍ਹੀ ਲਿਖੀ ਨੂੰਹ ਆ ਗਈ, ਉਹ ਬਾਬੇ ਨੂੰ ਮੰਨਦੀ ਨਹੀਂ ਸੀ। ਤੇ ਪਿੰਡ ਵਾਲੇ ਕਹਿਣ ਲੱਗੇ ਵੀ ਤੂੰ ਜੇ ਮੰਨੇਗੀ ਨਹੀਂ, ਤੈਨੂੰ ਬਾਬਾ ਸ਼ਰਾਪ ਦੇ ਦੂਗਾ। ਉਹ ਕਹਿੰਦੀ, ਚਾਹੇ ਮੈਨੂੰ ਬਾਬਾ ਸ਼ਰਾਪ ਦੇਵੇ ਚਾਹੇ ਨਾ ਦੇਵੇ, ਪਰ ਮੈਂ ਤੁਹਾਡੇ ਬਾਬੇ ਦੇ ਕਹੇ ਤੇ ਗੁੜ ਨਹੀਂ ਕਰਵਾਉਣਾ ਹੈਗਾ। ਉਹਦਾ ਇੱਕ ਵਾਰੀ ਰਾਤ ਨੂੰ ਦੱਸਦੇ ਨੇ ਬੱਚਾ ਬਿਮਾਰ ਹੋ ਗਿਆ, ਬੱਚਾ ਬਹੁਤ ਰੋਵੇ, ਉੱਤੋਂ ਕਹਿੰਦੇ ਨੇ ਵੀ ਠੰਡ ਦਾ ਮੌਸਮ ਸੀ। ਉਹਦੀ ਸੱਸ ਕਹਿਣ ਲੱਗੀ ਵੀ ਜਾ ਹੁਣ ਤੁਸੀਂ ਰਾਤ ਨੂੰ ਬਾਬੇ ਦੇ ਗੁੜ ਕਰਵਾ ਕੇ ਲੈ ਕੇ ਆਓ। ਉਹ ਕਹਿੰਦੀ, ਮੈਂ ਤਾਂ ਬਾਬੇ ਦੇ ਜਾਣਾ ਨਹੀਂ, ਗੁੜ ਨਹੀਂ ਕਰਵਾਉਣ ਜਾਣਾ। ਸੱਸ ਨੂੰਹ ਦੀ ਆਪਸ ਵਿੱਚ ਹੀ ਦੇਖ ਲਓ, ਤੁਹਾਨੂੰ ਪਤਾ ਜਿਹੜਾ ਹੁੰਦਾ ਹੁੰਦਾ ਮਾਹੌਲ ਗਰਮ ਹੋ ਗਿਆ। ਤੇ ਜਿਹੜਾ ਮੁੰਡਾ ਸੀ ਉਹ ਕਹਿਣ ਲੱਗਿਆ ਵੀ ਕੋਈ ਨੀ, ਤੂੰ ਬੇਬੇ ਦਾ ਮਾਣ ਰੱਖਣ ਖਾਤਰ ਗੁੜ ਆਪਾਂ ਕਰਵਾ ਲਿਆਉਂਦੇ ਹਾਂ। ਉਹ ਕਹਿੰਦੀ ਨਹੀਂ। ਉਹ ਕਹਿੰਦੀ ਵੀ ਮੈਂ ਖੁਦ ਡਾਕਟਰ ਹਾਂ, ਬੱਚੇ ਨੂੰ ਇਸ ਟਾਈਮ ਸਟੀਮ ਦੀ ਜ਼ਰੂਰਤ ਆ, ਮਤਲਬ ਗਰਮੈਸ਼ ਦੀ ਜ਼ਰੂਰਤ ਆ, ਕਮਰੇ ਦੇ ਵਿੱਚ ਗਰਮ ਚਾਹੀਦਾ ਕਮਰੇ ਦੇ ਲਈ। ਤੇ ਉਹ ਕਹਿੰਦੀ, ਸੱਸ ਕਹਿੰਦੀ ਫਿਰ ਕਰ ਲਾ ਗਰਮ, ਕਹਿੰਦੀ ਲਾ ਲਾ ਭੱਠੀ ਬਾਲ ਲਾ ਅੰਦਰ, ਸੁਣਨ ਵਾਲੀ ਗੱਲ ਆ। ਉਹ ਕਹਿੰਦੀ, ਮਾਤਾ ਜੀ ਭੱਠੀ ਦੀ ਲੋੜ ਨਹੀਂ ਹੈਗੀ ਇਹਨੂੰ, ਇਹਨੂੰ ਦਵਾਈਆਂ ਦੀ ਲੋੜ ਆ, ਇਹਨੂੰ ਗਰਮ ਸਟੀਮ ਦੀ ਲੋੜ ਆ, ਇਹਨੂੰ ਮੈਂ ਗਰਮ ਕਰਕੇ ਭਾਫ ਦਊਂਗੀ, ਬੱਚਾ ਰੋਣੋਂ ਹਟ ਜੂਗਾ। ਉਸ ਲੜਕੀ ਨੇ ਉਸ ਤਰ੍ਹਾਂ ਕੀਤਾ ਤੇ ਬੱਚਾ ਠੀਕ ਹੋ ਗਿਆ। ਤੜਕੇ ਨੂੰ ਉਹਨਾਂ ਦੀ ਮੱਝ ਨਾ ਮਿਲੀ ਤੇ ਜਿਹੜੀ ਬੁੜੀ ਸੀ ਉਹਦੀ ਸੱਸ, ਉਹ ਉਹਦੇ ਕੋਲੋਂ ਗੁੜ ਦਾ ਪਿੰਨਾ ਲੈ ਆਈ। ਕਹਿੰਦੀ ਲਾ ਪੁੱਤ, ਅੱਜ ਮੱਝ ਵੀ ਨਹੀਂ ਖੜਦੀ ਹੈਗੀ, ਆਹ ਗੁੜ ਵੀ ਕਰ ਦੇ। ਉਹ ਕਹਿੰਦੀ, ਬੇਬੇ ਇਹ ਕੋਈ ਬਾਬਿਆਂ ਦਾ ਕੰਮ ਨਹੀਂ ਹੈਗਾ ਵੀ ਗੁੜ ਕਰ ਦੂੰ, ਮੈਂ ਕੋਈ ਬਾਬਾ ਨਹੀਂ ਹੈਗੀ, ਨਾ ਮੈਂ ਇਹਨਾਂ ਪਖੰਡਾਂ 'ਚ ਪੈਂਦੀ ਆ। ਚਲੋ ਹੋਈ ਬੀਤੀ। ਥੋੜ੍ਹੇ ਕੁ ਦਿਨਾਂ ਬਾਅਦ ਇੱਕ ਕੁੜੀ ਦਾ ਵਿਆਹ ਸੀ, ਕਹਿੰਦੇ ਪਿੰਡ 'ਚ ਬਰਾਤ ਨਾ ਆਈ। ਉਹ ਪਿੰਡ ਦਾ ਇੱਕ ਕੰਮ ਸੀ, ਕੋਈ ਕੰਮ ਬਿੰਦ ਕੁ ਲੇਟ ਹੋ ਜਾਵੇ ਜਾਂ ਨਾ ਹੋਵੇ ਤਾਂ ਬਾਬਿਆਂ ਕੋਲ ਜਾਂਦੇ ਹੀ ਜਾਂਦੇ ਸੀ ਉਸ ਬਾਬੇ ਕੋਲੇ। ਤੇ ਉਹ ਫਿਰ ਵਿਚਾਰ ਵਟਾਂਦਰਾ ਕੀਤਾ ਉਸ ਪਿੰਡ ਦੇ ਲੋਕਾਂ ਨੇ ਵੀ ਹੁਣ ਕੀ ਕਰੀਏ। ਉਹ ਕਹਿੰਦੇ ਜੀ ਐਂ ਕਰਦੇ ਆ, ਹੁਣ ਹੋਰ ਤਾਂ ਕੋਈ ਹੀਲਾ ਨਹੀਂ, ਟਾਈਮ ਬਹੁਤ ਹੋ ਗਿਆ, ਬਰਾਤ ਆਈ ਨਹੀਂ ਹੈਗੀ, ਤੇ ਆਪਾਂ ਬਾਬੇ ਕੋਲੇ ਚੱਲਦੇ ਹਾਂ। ਬਾਬੇ ਕੋਲੇ ਗਏ, ਬਾਬਾ ਜੀ ਗੁੜ ਕਰ ਦਿਓ, ਸਾਡੇ ਜਿਹੜੀ ਬਰਾਤ ਆਉਣੀ ਸੀ ਪਿੰਡ ਦੇ ਵਿੱਚ ਢੁੱਕਣੀ ਸੀ, ਉਹ ਆਈ ਨਹੀਂ ਹੈਗੀ। ਬਾਬੇ ਨੇ ਫੂਕਾਂ ਮਾਰੀਆਂ ਪੰਜ ਸੱਤ ਇੱਧਰ ਇੱਧਰ ਐਂ ਗੁੜ ਦਾ ਪਿੰਨਾ ਕਰਕੇ ਤੇ ਪਿੰਡ ਵਾਲਿਆਂ ਨੂੰ ਫੜਾ ਤਾ ਵੀ ਲਓ ਭਾਈ ਸਾਰੇ ਛਕ ਲਓ, ਬਰਾਤ ਪੰਜਾਂ ਮਿੰਟਾਂ 'ਚ ਹੀ ਆ ਜੂਗੀ। ਤੇ ਸਾਰਿਆਂ ਨੇ ਗੁੜ ਖਾਧਾ ਤੇ ਗੁੜ ਦੇ ਨਾਲ ਪਾਣੀ ਪੀਤਾ, ਰੱਜ ਗਏ, ਰੱਜ ਕੇ ਸੌਂ ਗਏ। ਤੇ ਘੰਟੇ ਕੁ ਬਾਅਦ ਜਦੋਂ ਅੱਖ ਖੁੱਲ੍ਹੀ, ਗੁੜ ਦੇ ਨਾਲ ਵੈਸੇ ਇਹ ਕਹਿੰਦੇ ਕਹਾਵਤ ਆ ਵੀ ਨੀਂਦ ਆਉਂਦੀ ਆ।
ਉੱਠੇ ਤਾਂ ਬਰਾਤ ਬਰੂਤ ਕੋਈ ਨਾ ਆਈ। ਫੇਰ ਬਾਬੇ ਕੋਲੇ ਪਹੁੰਚ ਗਏ ਵੀ ਬਾਬਾ ਜੀ, ਬਰਾਤ ਤਾਂ ਆਈ ਨਹੀਂ। ਉਹ ਕਹਿੰਦਾ, ਭਾਈ ਬਰਾਤ ਤਾਂ ਆ ਜਾਂਦੀ, ਕੁੜੀ ਦੇ ਹੀ ਕਰਮਾਂ 'ਚ ਫਰਕ ਆ। ਮੁੰਡੇ ਵਾਲੇ ਸੀ, ਉਹ ਕੁੜੀ ਵਾਲਿਆਂ ਤੋਂ ਕਾਰ ਮੰਗਦੇ ਸੀ, ਇਸ ਕਰਕੇ ਬਰਾਤ ਨਹੀਂ ਸੀ ਆਈ।